ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਕਲੱਬ ਪਹੁੰਚੇ ਨੇ, ਚਾਹੇ ਵਾਲੀਬਾਲ ਦੇ, ਸੌਕਰ ਦੇ, ਹਾਕੀ ਦੇ, ਬੈਡਮਿੰਟਨ ਦੇ, ਜਿੰਨੇ ਵੀ ਬਾਸਕਟਬਾਲ ਦੇ ਸਾਰੇ ਕਲੱਬ ਪਹੁੰਚੇ ਨੇ, ਸਾਡੇ ਜਿੰਨੇ ਵੀ ਮੀਡੀਆ ਤੋਂ ਸੱਜਣ ਪਹੁੰਚੇ ਨੇ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਜਿਵੇਂ ਪਿਛਲੇ ਦਿਨਾਂ ਤੋਂ ਗੱਲਬਾਤ ਆਪਣੀ ਚੱਲ ਰਹੀ ਸੀ, ਸੋ ਪਹਿਲੀ ਵਾਰ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ, calgary ਦੀ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਨਾਰਥ ਅਮਰੀਕਾ ਦੇ ਵਿੱਚ ਪਹਿਲੀ ਵਾਰੀ ਆਪਾਂ ਫਸਟ ਅਲਬਰਟਾ ਸਿੱਖ ਗੇਮਸ, ਜਿਹੜੀਆਂ ਕਿ 18, 19 ਅਤੇ 20 ਅਪ੍ਰੈਲ ਨੂੰ calgary ਦੇ ਵਿੱਚ ਜਿਹੜਾ ਆਪਣਾ ਜੈਨਸਿਸ ਸੈਂਟਰ ਆ, ਸੋ ਉਹਦੀਆਂ ਗਰਾਊਂਡਾਂ ਦੇ ਵਿੱਚ ਕਰਵਾਉਣ ਜਾ ਰਹੇ ਹਾਂ। ਸੋ ਉਹਦੇ ਲਈ ਅੱਜ ਅਫੀਸ਼ੀਅਲੀ ਆਪਾਂ ਜਿਹੜਾ ਪੋਸਟਰ ਰਿਲੀਜ਼ ਦੇ ਉੱਤੇ ਪਹੁੰਚੇ ਹਾਂ। ਸਾਰਿਆਂ ਦੇ ਬਹੁਤ ਬਹੁਤ ਧੰਨਵਾਦ। ਜਿਹੜਾ ਮੇਨ ਗੇਮਾਂ ਸ਼ੁਰੂ ਕਰਨ ਦਾ ਕੰਸੈਪਟ, ਆਪਾਂ ਜਿਵੇਂ ਜਾਣਦੇ ਹਾਂ ਕਿ ਸਾਡੇ sikh ਇਤਿਹਾਸ ਦੇ ਵਿੱਚ ਛੇਵੇਂ ਪਾਤਸ਼ਾਹ ਦੇ ਸਮੇਂ ਤੋਂ ਹੀ ਗੇਮਾਂ ਚੱਲਦੀਆਂ ਆ ਰਹੀਆਂ ਨੇ। ਛੇਵੇਂ ਪਾਤਸ਼ਾਹ ਵੀ ਜੋ ਸਾਡੇ ਆਪਣੀ ਕਮਿਊਨਿਟੀ ਨੂੰ, ਕੌਮ ਨੂੰ ਮਜ਼ਬੂਤ ਕਰਨ ਦੇ ਲਈ ਜੋ ਗੇਮਾਂ ਕਰਵਾਉਂਦੇ ਸਨ, ਸੋ ਉਹਨਾਂ ਤੋਂ ਹੀ ਆਪਾਂ ਸੇਧ ਲੈ ਕੇ, ਉਹਨਾਂ ਤੋਂ ਹੀ ਸਿੱਖਿਆ ਲੈ ਕੇ, ਆਪਾਂ ਉਹਨਾਂ ਦੇ ਰਾਹਾਂ ਦੇ ਉੱਤੇ ਚੱਲਦੇ ਹੋਏ ਹੀ ਇਹ ਜੋ ਆਪਾਂ ਨਾਰਥ ਅਮਰੀਕਾ ਦੇ ਵਿੱਚ calgary ਸ਼ਹਿਰ ਦੇ ਵਿੱਚ ਆਪਾਂ ਇਹ ਗੇਮਾਂ ਦਾ ਆਯੋਜਨ ਕਰ ਰਹੇ ਹਾਂ ਜੀ, ਜਿਹਦੇ ਵਿੱਚ ਆਪਾਂ volleyball, basketball, soccer, field hockey, badminton, ਉਹਦੇ ਨਾਲ ਨਾਲ ਟਗ ਆਫ ਵਾਰ, ਗੱਤਕਾ ਅਤੇ ਐਥਲੈਟਿਕਸ, ਜਿਹਦੇ ਵਿੱਚ 100 ਮੀਟਰ, 200 ਮੀਟਰ, 400 ਮੀਟਰ, ਸੋ ਉਹ ਸਾਰੀਆਂ ਗੇਮਾਂ ਇਹਦਾ ਹਿੱਸਾ ਹੋਣਗੀਆਂ ਜੀ। ਔਰ ਇਹਦੇ ਨਾਲ ਨਾਲ ਜਿਹੜੀ ਹੈਗੀ ਆ 18 ਅਪ੍ਰੈਲ ਨੂੰ ਜੀ ਸ਼ਾਮ ਨੂੰ 5 ਵਜੇ ਤੋਂ ਲੈ ਕੇ ਸ਼ਾਮ ਦੇ 8 ਵਜੇ ਤੱਕ ਇਹਦੀ ਗਰਾਊਂਡ ਓਪਨਿੰਗ ਹੋਊਗੀ। 19 ਅਪ੍ਰੈਲ ਨੂੰ ਸਵੇਰ ਦੇ 8 ਵਜੇ ਤੋਂ ਸ਼ਾਮ ਦੇ 8 ਵਜੇ ਤੱਕ ਗੇਮਾਂ ਹੋਣਗੀਆਂ ਅਤੇ 20 ਅਪ੍ਰੈਲ ਨੂੰ ਸਵੇਰ ਦੇ 8 ਵਜੇ ਤੋਂ ਲੈ ਕੇ ਸ਼ਾਮ ਦੇ 8 ਵਜੇ ਤੱਕ ਗੇਮਾਂ ਹੋਣਗੀਆਂ। ਸੋ ਸਾਡੇ ਜਿਹੜੀਆਂ ਜਨਰੇਸ਼ਨਾਂ ਨੇ, ਸਾਡੀਆਂ ਜਿਹੜੀਆਂ ਪੀੜ੍ਹੀਆਂ ਨੇ ਆਉਣ ਵਾਲੀਆਂ, ਉਹਨਾਂ ਨੂੰ ਗੇਮਾਂ ਦੇ ਨਾਲ ਜੋੜਨ ਦੇ ਲਈ ਹੀ ਆਪਾਂ ਇਹ ਉਪਰਾਲਾ ਕਰ ਰਹੇ ਹਾਂ ਜੀ। ਸੋ ਇਹਦੀ ਜਿਹੜੀ ਜੇਕਰ ਵੈਸੇ ਤਾਂ ਮੋਸਟਲੀ ਕਲੱਬਾਂ ਨੇ ਰਜਿਸਟਰ ਕਰਾ ਦਿੱਤਾ ਵਾ, ਜੇਕਰ ਕਿਸੇ ਵੀ ਕਲੱਬ ਨੇ ਜਾਂ ਕਿਸੇ ਨੇ ਟੀਮ ਐਂਟਰ ਕਰਾਉਣੀ ਹੋਵੇ ਤਾਂ 31 ਮਾਰਚ ਤੱਕ ਦਾ ਸਮਾਂ ਵਾ ਜੀ। 31 ਮਾਰਚ ਤੋਂ ਬਾਅਦ ਕੋਈ ਵੀ ਟੀਮ ਐਂਟਰ ਨਹੀਂ ਹੋਊਗੀ। ਖਾਸ ਤੌਰ 'ਤੇ ਜਿਵੇਂ ਐਥਲੈਟਿਕਸ ਆ ਜਾਂ ਬੈਡਮਿੰਟਨ ਆ, ਉਹਦੇ 'ਚ ਇੰਡੀਵਿਜੂਅਲਸ ਨੇ ਖੇਡਣਾ ਹੁੰਦਾ ਵਾ। ਸੋ ਉਹ ਬੇਨਤੀ ਕਰ ਰਹੇ ਆ ਕਿ ਆਪਾਂ 31 ਮਾਰਚ ਦੀ ਡੈਡਲਾਈਨ ਹੋਊਗੀ ਜੀ। ਉਸ ਤੋਂ ਬਾਅਦ ਸਾਰੇ ਜਿਵੇਂ ਪੋਲ ਬਣਾ ਕੇ, ਜੋ ਟਾਈਆਂ ਪਾ ਕੇ ਤੇ ਸਾਰਾ ਸਕੇਜੂਲ ਜਿਹੜਾ ਹੈਗਾ ਉਹ ਸੰਗਤ ਦੇ ਨਾਲ ਸਾਂਝਾ ਕੀਤਾ ਜਾਊਗਾ। ਬੇਸਿਕਲੀ ਇਹਦੇ ਵਿੱਚ ਜਿਹੜਾ ਹੈਗਾ ਵਾ ਜੀ, ਟੀਮ ਤਾਂ ਪ੍ਰੋਪਰ ਬਣੀ ਹੋਣੀ ਚਾਹੀਦੀ ਆ। ਜੇਕਰ ਤੁਸੀਂ ਫੀਲਡ ਹਾਕੀ ਦੀ ਆ ਤਾਂ ਹਾਕੀ ਦੀ ਟੀਮ ਬਣੀ ਹੋਣੀ ਚਾਹੀਦੀ ਆ, ਜੇਕਰ ਵਾਲੀਬਾਲ ਆ ਤਾਂ ਵਾਲੀਬਾਲ ਦੀ ਟੀਮ ਬਣੀ ਹੋਣੀ ਚਾਹੀਦੀ ਆ। ਸੋ ਇਹ ਟੀਮ ਦਾ ਤਾਂ ਹੋਣਾ ਜ਼ਰੂਰੀ ਆ। ਜੇ ਬੈਡਮਿੰਟਨ ਦਾ ਵਾ ਜੀ, ਬੈਡਮਿੰਟਨ ਦੇ ਲਈ ਇੰਡੀਵਿਜੂਅਲ ਖੇਡ ਸਕਦੇ ਨੇ, ਜੇ ਡਬਲ ਖੇਡਣਾ ਤਾਂ ਡਬਲ ਦੀ ਤੁਹਾਡੀ ਟੀਮ ਹੋਣੀ ਚਾਹੀਦੀ ਹੈ। ਉਹ ਏਜ ਦੇ ਅਕੋਰਡਿੰਗਲੀ ਇਹ ਸਾਰੀ ਡਿਸਟ੍ਰੀਬਿਊਸ਼ਨ ਹੋਊਗੀ ਜੀ। ਆਪਾਂ ਹਰ ਗੇਮ ਦੇ ਵਿੱਚ ਦੋ ਗਰੁੱਪ ਹੋਣਗੇ ਜੀ ਏਜ ਦੇ, ਉਹਦੇ ਅਕੋਰਡਿੰਗਲੀ ਹੀ ਗੇਮਾਂ ਹੋਣਗੀਆਂ ਜੀ।
ਜਿੱਦਾਂ ਇਹਦਾ ਨਾਂ ਹੈ sikh ਗੇਮਸ, ਜੇਕਰ ਕੋਈ ਹੋਰ ਕਮਿਊਨਿਟੀ ਚੋਂ ਕੋਈ ਕਲੱਬ ਜਾਂ ਕੋਈ ਪਲੇਅਰ ਆ ਕੇ ਖੇਡਣਾ ਚਾਹਵੇ, ਉੱਤੇ ਕੋਈ ਬੰਦਸ਼ ਹੋਊਗੀ ਕਿ ਖੇਡ ਸਕਣਗੇ?
ਰਾਈਟ now as ਸੱਚ ਕੋਈ ਵੀ ਰੂਲ ਹੈ ਨਹੀਂ ਗਾ ਜਿਹੜਾ ਆਪਾਂ ਨੇ ਬਣਾਇਆ ਵਾ ਜੀ। ਸੋ ਮੈਂ ਤੁਹਾਨੂੰ ਸਟਰਕਚਰ ਸਮਝਾ ਦਿੰਦਾ ਵਾ ਜੀ। ਜਿਹੜੀ ਆਪਣੀ ਹੈਗੀ ਆ ਜਿਹੜੀ ਆਰਗੇਨਾਈਜ਼ਿੰਗ ਕਮੇਟੀ ਹੋਊਗੀ, ਉਹ ਗੁਰਦੁਆਰਾ ਦਸ਼ਮੇਸ਼ ਕਲਚਰ ਸੈਂਟਰ ਦੀ ਆਰਗੇਨਾਈਜ਼ਿੰਗ ਕਮੇਟੀ ਹੋਊਗੀ, ਜਿਹਦਾ ਕੰਮ ਸਿਰਫ ਔਰ ਸਿਰਫ ਰਿਸੋਰਸ ਪ੍ਰੋਵਾਈਡ ਕਰਵਾਉਣਾ ਹੋਊਗਾ। ਜਿਹੜੀਆਂ ਬਾਕੀ ਗੇਮਾਂ ਨੇ, ਗੇਮਾਂ ਦੀਆਂ ਅਲੱਗ ਤੋਂ ਸਬ ਕਮੇਟੀਆਂ ਹੋਣਗੀਆਂ। ਫੋਰ ਐਗਜ਼ਾਮਪਲ, ਫੀਲਡ ਹਾਕੀ ਦੇ ਜਿਹੜੇ ਕਲੱਬ ਨੇ, ਉਹਨਾਂ ਦੇ ਵਿੱਚੋਂ ਜਿਹੜੇ ਸੱਜਣ ਨੇ ਉਹਨਾਂ ਨੂੰ ਨਾਲ ਲੈ ਕੇ ਉਹਨਾਂ ਦੀ ਫੀਲਡ ਹਾਕੀ ਦੀ ਅਲੱਗ ਤੋਂ ਸਬ ਕਮੇਟੀ ਬਣਾਈ ਗਈ ਆ।
ਜਿਹੜੀ ਕਿ ਫੀਲਡ ਹਾਕੀ ਦੇ ਰੂਲ ਡਿਸਾਈਡ ਕਰੂਗੀ। ਫੀਲਡ ਹਾਕੀ ਦੇ ਵਿੱਚ ਜੋ ਵੀ ਗੇਮ ਨੂੰ ਆਰਗੇਨਾਈਜ਼ ਕਰਨਾ, ਜੋ ਵੀ ਗੇਮ ਦੇ ਰੂਲ ਹੋਣਗੇ, ਜੋ ਵੀ ਗੇਮ ਦੇ ਵਿੱਚ ਹੋਊਗਾ, ਉਹ ਡਿਸਾਈਡ ਕਰਨਗੇ ਜੀ। ਸਿਮਿਲਰਲੀ ਸੌਕਰ ਦੇ ਵਿੱਚ, ਸਿਮਿਲਰਲੀ ਬਾਸਕਟਬਾਲ ਦੇ ਵਿੱਚ, ਸਿਮਿਲਰਲੀ ਹੀ ਸਾਰੀਆਂ ਗੇਮਾਂ ਦੇ ਵਿੱਚ। ਸੋ ਉਹਦੇ ਅਕੋਰਡਿੰਗਲੀ ਹੀ ਸਾਰਾ ਦਾ ਸਾਰਾ ਜਿਹੜਾ ਹੋਊਗਾ ਜੀ, ਕਿਉਂਕਿ ਸਾਰੇ ਕਲੱਬਾਂ ਦੇ ਨਾਲ ਆਪਾਂ ਨੇ ਬੈਠ ਕੇ ਡਿਸੀਜਨ ਡਿਸਾਈਡ ਕੀਤਾ ਸੀਗਾ ਕਿ ਆਪਾਂ ਪ੍ਰਾਈਜ਼ ਕਿਵੇਂ ਰੱਖੀਏ, ਆਪਾਂ ਪਾਰਟੀਸਪੇਸ਼ਨ ਰੱਖਣੀ ਆ ਅਮਾਊਂਟ ਜਾਂ ਆਪਾਂ ਪ੍ਰਾਈਸ ਰੱਖਣੇ ਆ। ਸੋ ਉਹ ਸਾਰਿਆਂ ਨੇ ਜਿਹੜਾ ਮਿਊਚੁਅਲੀ ਬੈਠ ਕੇ ਇਹ ਡਿਸਾਈਡ ਕੀਤਾ ਸੀਗਾ ਕਿ ਆਪਾਂ ਨੇ ਇਸ ਵਾਰ ਜੋ ਹੈ ਰੈਕਗਨੀਸ਼ਨ ਹੋਵੇ ਟੀਮਾਂ ਦੀ ਜਿਹੜੇ ਜਿੱਤ ਰਹੇ ਨੇ, ਔਰ ਮੇਨ ਚੀਜ਼ ਹੈ ਜਿਹੜੀ ਵਿਨਿੰਗ ਟਰੋਫੀ ਹੋਊਗੀ ਜੀ, ਉਹ ਰਨਿੰਗ ਟਰੋਫੀ ਹੋਊਗੀ। ਸੋ ਫੋਰ ਐਗਜ਼ਾਮਪਲ ਜਿਹੜੇ ਵੱਡਾ ਕੱਪ ਹੋਊਗਾ, ਉਹਦੇ ਥੱਲੇ ਰਨਿੰਗ ਹੋਊਗਾ ਵੀ ਇਸ ਸਾਲ ਇਸ ਕਲੱਬ ਨੇ ਜਿੱਤਿਆ, ਤਾਂ ਉਸ ਤੋਂ ਬਾਅਦ ਜਿੱਤਣ ਤੋਂ ਬਾਅਦ ਉਹਨੂੰ ਸ਼ੋਕੇਸ ਕੀਤਾ ਜਾਊਗਾ ਗੁਰਦੁਆਰਾ ਸਾਹਿਬ ਦੇ ਵਿੱਚ, ਤਾਂ ਕਰਕੇ ਕਮਿਊਨਿਟੀ ਨੂੰ ਪਤਾ ਲੱਗ ਸਕੇ ਕਿ ਇਸ ਕਲੱਬ ਨੇ ਆਹ ਸਾਲ ਦੇ ਵਿੱਚ ਇਹਨਾਂ ਗੇਮਸ ਦੇ ਵਿੱਚ ਹਾਕੀ ਦਾ ਜਾਂ ਕਿਸੇ ਸਪੈਸ਼ਲ ਗੇਮ ਨੂੰ ਜਿੱਤਿਆ। ਅਗਲੇ ਸਾਲ ਫਿਰ ਜਿਹੜਾ ਹੋਊਗਾ ਨੈਕਸਟ ਈਅਰ ਦੇ ਵਿੱਚ ਉਹ ਹੋਊਗਾ, ਤਾਂ ਕਰਕੇ ਵੀ ਉਹ ਆਪਦਾ ਮਿਹਨਤ ਕਰਨ, ਇੱਕ ਸਾਲ ਜ਼ੋਰ ਲਾਉਣ ਕਿ ਅਸੀਂ ਇਸ ਟਰੋਫੀ ਦੇ ਉੱਤੇ ਆਪਦੇ ਕਲੱਬ ਦਾ ਆਪਦਾ ਨਾਮ ਲਿਖਾਉਣਾ। ਜੋ ਗੇਮ ਦੇ ਰੂਲ ਹੁੰਦੇ ਆ ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜੋ ਗੇਮ ਦੇ ਰੂਲਸ ਹੋਣਗੇ, ਜੋ ਸਾਡੇ ਪਲੇਅਰ ਨੇ, ਜਿਵੇਂ ਫੋਰ ਐਗਜ਼ਾਮਪਲ ਵਾਲੀਬਾਲ ਦੇ ਜਿਹੜੇ ਰੂਲਸ ਹੋਣਗੇ, ਸਾਡੇ ਜਿਹੜੇ ਵਾਲੀਬਾਲ ਦੇ ਲੋਕਲ ਕਲੱਬ ਨੇ ਉਹ ਆਲਰੇਡੀ ਟੂਰਨਾਮੈਂਟ ਕਰਾਉਂਦੇ ਆ। ਸੋ ਉਹਨਾਂ ਦੇ ਵਿੱਚੋਂ ਸੱਜਣਾਂ ਨੂੰ ਲੈ ਕੇ ਉਹ ਇੱਕ ਆਪਾਂ ਨੇ ਕਮੇਟੀ ਬਣਾਈ ਆ ਜੀ, ਜਿਹੜੀ ਸਬ ਕਮੇਟੀ ਆ, ਉਹੀ ਵਾਲੀਬਾਲ ਗੇਮ ਦੇ ਰੂਲ ਡਿਸਾਈਡ ਕਰੂਗੀ। ਸੌਕਰ ਵਾਲਿਆਂ ਦੀ ਅਲੱਗ ਤੋਂ ਕਮੇਟੀ ਆ, ਸੌਕਰ ਦੇ ਰੂਲ ਡਿਸਾਈਡ ਕਰੂਗੀ। ਜੋ ਰੂਲਸ ਆਪਣੇ ਇੰਟਰਨੈਸ਼ਨਲ ਗੇਮਾਂ ਦੇ ਵਿੱਚ ਚੱਲਦੇ ਆ, ਮੋਸਟ ਲਾਈਕਲੀ ਰੂਲ ਉਹੀ ਹੋਣਗੇ।
ਆਪਣੇ ਬੱਚਿਆਂ ਨੂੰ ਪਾਰਟੀਸਪੇਸ਼ਨ ਵਾਸਤੇ ਜ਼ਰੂਰ ਲੈ ਕੇ ਆਓ, ਕਿਉਂਕਿ ਇਹ ਜਿਹੜੀਆਂ ਗੇਮਾਂ ਆ, ਇਹਨਾਂ ਦਾ ਮੇਨ ਮਕਸਦ ਇਹੀ ਹੈ ਕਿ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਿਆ ਜਾਵੇ। ਸੋ ਪੇਰੈਂਟਸ ਨੂੰ ਸਾਡੀ ਇਹ ਜ਼ਰੂਰੀ ਬੇਨਤੀ ਹੈ ਕਿ ਬੱਚਿਆਂ ਨੂੰ ਇਹਨਾਂ ਗੇਮਾਂ ਦੇ ਵਿੱਚ ਪਾਰਟੀਸਪੇਟ ਜ਼ਰੂਰ ਕਰਵਾਇਆ ਜਾਵੇ ਜੀ।
ਜਿਹੜਾ ਜੇ ਬੰਦੇ ਦਾ ਸਰੀਰਕ ਤੌਰ ਦੇ ਉੱਤੇ ਬੰਦਾ ਠੀਕ ਆ, ਤਾਂ ਹੀ ਉਹ ਮਾਨਸਿਕ ਤੌਰ ਤੇ ਠੀਕ ਹੋਊਗਾ, ਪਹਿਲੀ ਗੱਲ ਤਾਂ ਇਹੀ ਹੈ। ਸੋ ਬੱਚਿਆਂ ਨੂੰ ਸਰੀਰਕ ਤੌਰ ਤੇ ਠੀਕ ਕਰਨ ਦੇ ਲਈ ਹੀ ਆਪਾਂ ਇਹ ਉਪਰਾਲਾ ਕਰ ਰਹੇ ਹਾਂ।